ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦਿੱਲੀ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਸੁਪਰੀਮੋ ਪਾਵਰ ਅਰਵਿੰਦ ਕੇਜਰੀਵਾਲ ਵੱਲੋਂ ਕੱਲ੍ਹ ਨੂੰ 11 ਵਜੇ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਹੋਣੀ ਆ। ਪੰਜਾਬ ਦੇ ਸਾਰੇ ਐਮਐਲਏ ਜਿਹੜੇ ਨੇ ਦਿੱਲੀ ਬੁਲਾ ਲਏ। ਹੁਣ ਦਿੱਲੀ ਵੱਲ ਰਵਾਨਾ ਹੋ ਗਏ ਨੇ ਐਮਐਲਏ ਤੇ ਉੱਥੇ ਕੀ ਮੀਟਿੰਗ ਹੁੰਦੀ ਆ, ਕੀ ਉਹਦੇ ਵਿੱਚ ਨਿਕਲ ਕੇ ਆਉਂਦਾ ਗਾ, ਇਹ ਸਭ ਤੋਂ ਅਹਿਮ ਸਵਾਲ ਨੇ। ਪਰ ਦੂਸਰੇ ਪਾਸੇ ਇਹ ਵੀ ਕਿਆਸਕੀਆਂ ਲਗਾਈਆਂ ਜਾ ਰਹੀਆਂ ਨੇ ਕਿ ਭਾਈ ਜਿਹੜਾ ਕਿ ਭਗਵੰਤ ਮਾਨ ਆ, ਪੰਜਾਬ ਦਾ ਮੁੱਖ ਮੰਤਰੀ, ਉਹ ਚਿਹਰਾ ਬਦਲਿਆ ਜਾ ਸਕਦਾ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਮਿਲੀ ਆ। ਦੂਸਰੇ ਪਾਸੇ ਅੱਜ ਰਵਨੀਤ ਸਿੰਘ ਬਿੱਟੂ ਨੇ ਜੋ ਉਹਨਾਂ ਦਾ ਕਰੀਬੀ ਹੈ ਜਿਹੜਾ, ਉਹ ਵੀ ਪੁਲਿਸ ਦੇ ਅੜਿੱਕੇ ਆ ਚੁੱਕਿਆ ਗਾ। ਤੇ ਅੱਜ ਜਿਹੜਾ ਰਵਨੀਤ ਬਿੱਟੂ ਨੇ ਭਗਵੰਤ ਮਾਨ ਨੂੰ ਵੰਗਾਰਿਆ ਗਾ ਕਿ ਜੇ ਤੇਰੇ 'ਚ ਹਿੰਮਤ ਹੈ, ਮੈਂ ਸਰੈਂਡਰ ਕਰਕੇ ਤੇਰੇ ਕੋਲੇ ਆਉਣਾ, ਮੇਰੇ ਤੇ FIR ਕਰਕੇ ਦਿਖਾ, ਜਾਣੀ ਕਿ ਸਿੱਧੀ ਧਮਕੀ ਦਿੱਤੀ ਆ। ਹੁਣ ਇੱਥੋਂ ਜ਼ਾਹਰ ਹੁੰਦਾ ਗਾ, ਇੱਥੋਂ ਸਾਬਤ ਹੁੰਦਾ ਗਾ ਕਿ ਕਿੱਡੀ ਜਿਹੜੀ ਕਿ ਗੁੰਡਾਗਰਦੀ ਆ ਬੀਜੇਪੀ ਦੀ। ਇਹ ਅੱਜ ਤੋਂ ਨਹੀਂ, ਸ਼ੁਰੂ ਤੋਂ। ਰਵਨੀਤ ਬਿੱਟੂ ਜਿਹੜਾ ਕਿ ਬੇਅੰਤ ਦਾ ਪੋਤਾ ਗਾ, ਜਿਸ ਨੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਸੀ, ਘਾਣ ਕੀਤਾ ਸੀ, ਉਹਦੇ ਅੰਦਰ ਸਿੱਖਾਂ ਪ੍ਰਤੀ ਬੜੀ ਜ਼ਹਿਰ ਤੇ ਨਫ਼ਰਤ ਭਰੀ ਹੋਈ ਆ। ਬੇਸ਼ੱਕ ਚਲੋ ਉਹ ਇੱਕ ਵੱਖਰਾ ਵਿਸ਼ਾ ਗਾ ਕਿ ਭਗਵੰਤ ਮਾਨ ਨੂੰ ਕਿਵੇਂ ਵੰਗਾਰਦਾ, ਕਿਉਂਕਿ ਉਹਦਾ ਕਰੀਬੀ ਜਿਹੜਾ ਫੜਿਆ ਗਿਆ ਗਾ, ਫਿਰੌਤੀਆਂ ਮੰਗਦਾ ਸੀ, ਜਾਤੀ ਸੂਚਕ ਉਹਨੇ ਸ਼ਬਦ ਬੋਲੇ ਸੀ, ਤਾਂ ਉਹ ਪੁਲਿਸ ਨੇ ਜਿਹੜਾ ਫੜਿਆ ਗਾ, ਉਸ ਨੂੰ ਲੈ ਕੇ ਜਿਹੜਾ ਹੁਣ ਜਿਹੜਾ ਐਮਪੀ ਆ ਰਵਨੀਤ ਬਿੱਟੂ ਹਾਰਿਆ ਹੋਇਆ, ਜਿਹੜਾ ਕਿ ਭਾਜਪਾ ਵੱਲੋਂ ਉਹਨੂੰ ਇੱਕ ਕਿ ਸਿੱਖਾਂ ਦਾ ਜਿਹੜਾ ਸਿੱਖਾਂ ਦੇ ਖਿਲਾਫ ਬੋਲਦਾ, ਉਹਨੂੰ ਇੱਕ ਘੜ ਕੇ ਜਿਹੜਾ ਆ ਸਭ ਕੁਝ ਉਹਨੂੰ ਦੇ ਦਿੱਤਾ, ਉਹਨੂੰ ਅਹੁਦੇ, ਜ਼ਿੰਮੇਵਾਰੀਆਂ। ਇਹ ਕੋਈ ਅੱਜ ਤੋਂ ਨਹੀਂ ਹੁੰਦੀਆਂ ਆਈਆਂ। ਜਿਹੜਾ ਵੀ ਸਿੱਖਾਂ ਦੇ ਨਾਲ ਧਰੋਹ ਕਮਾਉਂਦਾ ਗਾ, ਸਿੱਖ ਨੌਜਵਾਨਾਂ ਦੇ ਝੂਠੇ ਫੇਕ ਐਨਕਾਊਂਟਰ ਬਣਾਉਣ ਵਾਲਿਆਂ ਨੂੰ ਸਟਾਰ ਲੱਗਦੇ ਆ, ਫੀਤੀਆਂ ਲੱਗਦੀਆਂ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਮਿਲਦੇ ਆ। ਜੇਕਰ ਅੱਜ ਗੈਂਗਸਟਰ ਕਲਚਰ ਦੀ ਗੱਲ ਕਰ ਲਈਏ, ਪੰਜਾਬ ਪੁਲਿਸ ਵੀ ਅੱਜ ਉਹੀ ਕੰਮ ਕਰ ਰਹੀ ਆ 90-92 ਦਹਾਕੇ ਵਾਲਾ।
ਗੈਂਗਸਟਰਾਂ ਨੂੰ ਜਿਹੜਾ ਕਿ ਰੋਜ਼ ਕਹਿੰਦੇ ਆ ਗੋਲੀਬਾਰੀ ਚੱਲ ਪਈ, ਆਪ ਹੀ ਜੇਲ੍ਹਾਂ ਚੋਂ ਲਿਆਉਂਦੇ ਆ ਫੜ ਕੇ, ਆਪ ਹੀ ਰਸਤੇ ਦੇ ਵਿੱਚ ਉਹਨਾਂ ਦਾ ਇੱਕ ਝੂਠਾ ਮੂਠਾ ਐਨਕਾਊਂਟਰ ਕਰ ਦਿੰਦੇ ਆ। ਅਸੀਂ ਜੀ ਫਲਾਨਾ ਕਰਕੇ ਲਿਆਂਦਾ ਸੀ, ਅਸੀਂ ਇੱਧਰ ਜਾਂਦੇ ਸੀ, ਉੱਧਰ ਜਾਂਦੇ ਸੀ, ਉਹ ਭੱਜਣ ਦੀ ਤਾਕ ਦੇ ਵਿੱਚ ਸੀ। ਚਾਰ ਚਾਰ ਗੱਡੀਆਂ ਪੁਲਿਸ ਦੀਆਂ ਹੁੰਦੀਆਂ ਨੇ ਤੇ ਬਖਤਰਬੰਦ ਗੱਡੀਆਂ ਦੇ ਵਿੱਚ ਜਿਹੜੇ ਗੈਂਗਸਟਰ ਹੁੰਦੇ ਨੇ, ਪੇਸ਼ੀਆਂ ਤੇ ਜਿਹੜੇ ਲੈ ਕੇ ਜਾਂਦੇ ਆ, ਉਹਨਾਂ ਨੂੰ ਜਿੰਦੇ ਲਾਏ ਜਾਂਦੇ ਆ ਬਾਹਰ। ਅੰਦਰ ਪੁਲਿਸ ਹੁੰਦੀ ਆ, ਬਾਹਰ ਪੁਲਿਸ ਮੌਜੂਦ ਹੁੰਦੀ ਆ, ਹੱਥਕੜੀਆਂ ਲੱਗੀਆਂ ਹੁੰਦੀਆਂ ਨੇ ਤੇ ਕਹਿੰਦੇ ਅੱਜ ਭੱਜਣ ਦੀ ਕੋਸ਼ਿਸ਼ ਕਰਦਾ ਸੀ। ਸਾਰੀਆਂ ਘੜੀਆਂ ਕਹਾਣੀਆਂ ਜਿਹੜੀਆਂ ਨੇ, ਇਹ ਤੁਸੀਂ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਸੁਣਦੇ ਆ ਰਹੇ ਹੋ, ਜਿਹੜੀਆਂ ਬਹੁਤ ਹੀ ਸਿੱਖ ਕੌਮ ਦੇ ਲਈ ਜਾਂ ਪੰਜਾਬੀਆਂ ਦੇ ਲਈ ਮੰਦਭਾਗੀਆਂ ਨੇ। ਠੀਕ ਆ ਕਿ ਜਿਸ ਨੇ ਕ੍ਰਾਈਮ ਕੀਤਾ, ਜੋ ਜ਼ੁਲਮ ਕਰਦਾ, ਉਸ ਨੂੰ ਸਜ਼ਾ ਹੋਣੀ ਚਾਹੀਦੀ ਆ, ਪਰ ਫੇਕ ਐਨਕਾਊਂਟਰ ਬਣਾਉਣੇ ਬਹੁਤ ਹੀ ਮੰਦਭਾਗਾ ਗਾ। ਇਹ ਸਿੱਖ ਜਥੇਬੰਦੀਆਂ ਅੱਜ ਦੀਆਂ ਨਹੀਂ, ਸ਼ੁਰੂ ਤੋਂ ਰੌਲਾ ਪਾ ਰਹੀਆਂ ਨੇ ਕਿ ਸਿੱਖਾਂ ਦੇ ਨਾਲ ਪੰਜਾਬ ਦੇ ਵਿੱਚ ਵਿਤਕਰਾ ਹੁੰਦਾ ਗਾ, ਹਿੰਦੁਸਤਾਨ ਦੇ ਵਿੱਚ ਧੱਕਾ ਹੁੰਦਾ ਗਾ। ਤੇ ਦੂਸਰੇ ਪਾਸੇ ਜਿਹੜਾ ਕਿ ਹੁਣ ਬੀਜੇਪੀ ਦੀ ਸਰਕਾਰ ਆ, ਬੇਸ਼ੱਕ ਹੁਣ ਕਹਿੰਦੇ ਆ, ਆਮ ਆਦਮੀ ਪਾਰਟੀ ਵਾਲੇ ਕਹੀ ਜਾਂਦੇ ਆ ਕਿ ਜੀ ਉਹਨਾਂ ਨੇ ਗੁੰਡਾਗਰਦੀ ਕੀਤੀ ਆ, ਉਹਨਾਂ ਨੇ ਗੁੰਡਾਗਰਦੀ ਕਰਕੇ ਜਿਹੜਾ ਵੋਟਾਂ ਹਥਿਆਈਆਂ ਨੇ, ਜਿੱਤੀਆਂ ਨੇ ਦਿੱਲੀ ਦੇ ਵਿੱਚ। ਮੈਂ ਤੁਹਾਨੂੰ ਪੁੱਛਣ ਵਾਲਾ ਕਿ ਭਾਈ ਤੁਸੀਂ ਕਿਹੜਾ ਪੰਜਾਬ ਦੇ ਵਿੱਚ ਘੱਟ ਗੁੰਡਾਗਰਦੀ ਕੀਤੀ ਆ ਜਾਂ ਕਰ ਰਹੇ ਹੋ? ਤੁਸੀਂ ਨਹੀਂ ਸਿੱਖਾਂ ਦੇ ਉੱਤੇ ਜ਼ੁਲਮ ਕਮਾ ਰਹੇ, ਸਿੱਖਾਂ ਉੱਤੇ NSA ਲਗਾ ਦਿੱਤੀ ਆ। ਚਲੋ ਠੀਕ ਆ ਕਿ ਤੁਹਾਨੂੰ ਲੱਗਦਾ ਸੀ ਕਿ ਪੰਜ ਸੱਤ ਬੰਦੇ ਜਾਂ 10 ਬੰਦਿਆਂ ਤੇ ਲਗਾ ਦੇਣੀ, ਇਹ ਥੋੜ੍ਹੀ ਆ ਕਿ ਜਾ ਕੇ 40-50 ਬੰਦਿਆਂ ਨੂੰ ਚੱਕ ਕੇ ਤੁਸੀਂ 2-2 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਲਤਾੜਿਆ ਹੋਇਆ ਗਾ, ਕਸੂਰ ਉਹਨਾਂ ਦਾ ਕੋਈ ਨਹੀਂ। ਤੇ ਇਸ ਕਰਕੇ ਜਿਹੜਾ ਜਦੋਂ ਆਪ ਤੇ ਬਿਪਤਾ ਪੈਂਦੀ ਆ ਨਾ ਕਹਿੰਦੇ ਬੰਦੇ ਤੇ, ਉਦੋਂ ਪਤਾ ਲੱਗਦਾ। ਜਦੋਂ ਦੂਸਰੇ ਦੇ ਹੁੰਦੇ ਆ, ਉਦੋਂ ਬਸੰਤ ਲੱਗਦੀ ਆ। ਜਦੋਂ ਆਪਦੇ ਉਹੀ ਅੱਗ ਆਪਦੇ ਘਰ ਲੱਗਦੀ ਆ, ਤਾਂ ਫੇਰ ਬੰਦਾ ਦੁਹਾਈਆਂ ਦਿੰਦਾ ਗਾ। ਇਸ ਕਰਕੇ ਸਾਰੀਆਂ ਗੱਲਾਂ ਨੇ ਜਿਹੜੀਆਂ ਬੜੀਆਂ ਲੰਬੀਆਂ ਚੌੜੀਆਂ ਕਰਨ ਵਾਲੀਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਥੋੜ੍ਹੀ ਜਿਹੀ ਗਲੇ ਦੀ ਦਿੱਕਤ ਹੋਣ ਕਰਕੇ, ਬਿਮਾਰੀ ਦਾ ਥੋੜ੍ਹਾ ਜਿਹਾ, ਇਸ ਕਰਕੇ ਮੈਂ ਪੂਰੀ ਤੁਹਾਨੂੰ ਗੱਲ ਇੱਥੇ ਰੱਖ ਨਹੀਂ ਪਾਇਆ। ਤੇ ਆਪਾਂ ਜੋ ਠੀਕ ਹੋ ਕੇ ਸਾਰੀਆਂ ਗੱਲਾਂ ਇਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ, ਕਿਸ ਤਰ੍ਹਾਂ ਅੱਜ ਜਿਹੜਾ ਗੈਂਗਸਟਰ ਪੈਦਾਵਾਰ ਕੌਣ ਕਰ ਰਿਹਾ ਗਾ, ਕਿਹਨੇ ਕੀਤੇ ਨੇ, ਕਿਉਂ ਫੇਕ ਐਨਕਾਊਂਟਰ ਕੀਤੇ ਜਾ ਰਹੇ ਨੇ, ਕਿਉਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਕਿਉਂ ਪੁਲਿਸ ਵਾਹ ਵਾਹ ਖੱਟ ਰਹੀ ਆ, ਕਿਉਂ ਸਰਕਾਰ ਆਪਣੀ ਜਿਹੜਾ ਹੈਗਾ 90 ਦਹਾਕੇ ਵਾਲਾ ਦੌਰ ਲਿਆਉਣਾ ਚਾਹੁੰਦੀ ਆ। ਇਸ ਤੇ ਜ਼ਰੂਰ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਸ਼ਖਸੀਅਤ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਦੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।